ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਪਿੰਡ ਰਟੌਲ ਰੋਹੀ ਦੇ ਵਿੱਚ ਖੜੇ ਆ, ਜਿਹੜਾ ਕਿ ਕੱਲ ਪੂਰਾ ਹੀ ਅੱਗ ਨੇ ਕਹਿਰ ਢਾਇਆ। ਤੇ ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ ਤੇ ਕਾਲਾ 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 ਹੀ ਦੀਂਹਦਾ, ਕਿਉਂਕਿ ਇਹ ਸਾਰੀ ਨਾੜ ਮੱਚਿਆ ਰਟੌਲ ਰੋਹੀ ਦਾ, ਪੂਰਾ ਰਟੌਲ ਰੋਹੀ ਦਾ ਨਾੜ ਮੱਚਿਆ ਚਾਰੇ ਪਾਸੇ। ਮੈਂ ਵੀਰ ਨੂੰ ਕਹੂੰਗਾ ਚਾਰੇ ਪਾਸੇ ਕੈਮਰਾ ਘੁਮਾ ਦੇ ਤੇ ਸਾਰੇ ਪਾਸੇ ਦੇਖੋ ਵੀ ਪੂਰਾ ਨਾੜ ਮੱਚ ਗਿਆ, ਤਬਾਹੀ ਪੂਰੀ ਫੁੱਲ ਹੋਈ ਆ ਤੇ ਰਟੌਲ ਰੋਹੀ ਦਾ ਇੱਕ ਟਰੈਕਟਰ ਵੀ ਮੱਚਿਆ। ਸਾਡੇ ਨਾਲ ਮੌਜੂਦਾ ਸਰਪੰਚ ਜਗਦੀਸ਼ ਸਿੰਘ ਜੀ ਆ, ਕਿਸਾਨ ਜਥੇਬੰਦੀ ਤੋਂ ਕੁਲਵਿੰਦਰ ਸਿੰਘ ਜੀ ਤੇ ਪੂਰੇ ਪਿੰਡ ਵਾਸੀ ਆ। ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ। ਸਰਪੰਚ ਸਾਹਿਬ, ਕੱਲ ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕਹੋਗੇ ਜੀ?
ਸਾਡੇ ਪਿੰਡ ਲਗਭਗ 250 ਏਕੜ ਦੇ ਕਰੀਬ ਜਿਹੜਾ ਕਣਕ ਦਾ ਨਾੜ ਸੜ ਗਿਆ। ਉਹਦੇ ਵਿੱਚੋਂ ਕੁਝ ਦੋ ਤਿੰਨਾਂ ਘਰਾਂ ਦੀ ਤੂੜੀ ਬਣੀ ਪਈ ਸੀ, ਉਹਦੇ ਵਿੱਚੋਂ ਮੇਰੀ ਵੀ ਜਿਹੜੀ ਤੂੜੀ ਆ, ਦਿਖਾ ਦਿਓ, ਮਗਰਲੇ ਪਾਸੇ ਪਈ ਆ।
ਆ ਤੂੜੀ ਤੁਹਾਡੀ ਆ? ਆ ਤੂੜੀ ਦੇਖੋ ਜੀ, ਇਹ ਸਰਪੰਚ ਸਾਹਿਬ ਦੀ ਇਹ ਤੂੜੀ ਆ। ਇਹ ਪੂਰਾ ਕੁੱਪ ਲਿਪਿਆ, ਕੁੱਪ ਹਲੇ ਉਵੇਂ ਹੀ ਸੀਗਾ, ਲਿਪਿਆ ਤਾਂ ਨਹੀਂ ਨਾ?
ਟਰੱਕ ਭਰਾਉਣਾ ਸੀਗਾ।
ਬਣਾ ਕੇ ਰੱਖੀ ਸੀ ਤੇ ਆਹ ਕੁੱਪ ਵੇਖ ਲਓ ਪੂਰਾ, ਇਹ ਕੱਲ ਮੱਚ ਗਿਆ। ਹਾਂਜੀ ਵੀਰੇ।
ਸਾਡੇ ਮੰਨ ਲਾ ਬਹੁਤ ਘਰ ਹੈਗੇ ਆ ਜਿਹੜੇ 2-2, 4-4 ਕਿੱਲੇ ਵਾਲੇ ਆ, ਜਿਨ੍ਹਾਂ ਕੋਲੇ ਮੰਨ ਲਾ ਵੀ ਸਾਰਾ ਜਿੰਨਾ ਵਾਹਣ ਸੀ ਸਾਰਾ ਹੀ ਮੱਚ ਗਿਆ। ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਸੱਜਣ ਲਾਣ ਕਿਸੇ ਕੋਲ ਵਾਧੂ ਹੋਵੇ ਤਾਂ ਕੋਈ ਪੰਜ ਪੰਜ ਸੱਤ ਸੱਤ ਟਰਾਲੀਆਂ ਕਰਕੇ ਸਾਡੇ ਜਿਹੜੇ 10-12 ਬੰਦੇ ਹੈਗੇ ਆ, ਉਹਨਾਂ ਨੂੰ ਜਿਹੜੀ ਉਹ ਲਾਣ ਦਿੱਤਾ ਜਾਵੇ ਤੇ ਤੂੜੀ ਬੰਦੇ ਆਪ ਬਣਵਾ ਲੈਣਗੇ।
ਜੀ, ਤੁਸੀਂ ਜਿਹੜਾ ਕਿ ਲਾਣ ਦੀ ਮੰਗ ਕਰਦੇ ਹੋ, ਨਾੜ ਦੀ ਮੰਗ ਕਰਦੇ ਹੋ, ਨਾੜ ਤੁਹਾਡੇ ਪਿੰਡ ਨੂੰ ਜ਼ਰੂਰਤ ਆ।
ਹਾਂਜੀ।
ਤੇ ਇਹ ਸਰਪੰਚ ਸਾਹਿਬ, ਮੈਂ ਨਾ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਜੀ।
ਹਾਂਜੀ, ਮੇਰਾ ਨੰਬਰ 84998 00004 ਨੰਬਰ ਹੈ ਜੀ।
ਇੱਕ ਵਾਰੀ ਫੇਰ ਬੋਲ ਦਿਓ ਜੀ।
84998 00004।
ਇਹ ਸਰਪੰਚ ਜਗਦੀਸ਼ ਸਿੰਘ ਜੀ ਰਟੌਲ ਰੋਹੀ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਵੀਰੋ ਹੁਣ ਦੁੱਖ ਦੀ ਘੜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਵੇਲਾ। ਤੁਸੀਂ ਇਹ ਵੀਰ ਨਾਲ ਸੰਪਰਕ ਕਰ ਸਕਦੇ, ਜਿਹੜਾ ਬੰਦਾ ਸੇਵਾ ਕਰ ਸਕਦਾ। ਤੇ ਹੋਰ ਵੀਰੇ ਕੋਈ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਆ ਵੀ ਤੂੜੀ ਦੀ ਮਦਦ ਕਰ ਦੇਣ। ਬਾਕੀ ਸਾਡੇ ਜਿਹੜਾ ਕਣਕ ਦਾ ਬਚਾਅ ਹੋ ਗਿਆ, ਕਣਕ ਕਿਸੇ ਦੀ ਪਿੰਡ ਵਿੱਚ ਨਹੀਂ ਸੀ ਵੱਢਣ ਵਾਲੀ, ਮੰਨ ਲਾ ਸਾਰਿਆਂ ਨੇ ਵੱਢ ਲਈ ਸੀ। ਤੇ ਕੱਲਾ ਨਾੜ ਹੀ ਆ। ਤੇ ਜਾਂ ਸਾਡੀਆਂ ਮੋਟਰਾਂ ਜਿੰਨੀਆਂ ਵੀ ਕੇਬਲਾਂ, ਉਹ ਤਕਰੀਬਨ ਲਗਭਗ ਸਾਰੀਆਂ ਹੀ ਸੜ ਗਈਆਂ, ਜਿਹੜੀਆਂ ਉੱਪਰੋਂ ਤਾਰਾਂ ਤੋਂ ਕੇਬਲ ਥੱਲੇ ਆਉਂਦੀ ਸੀ। ਅਸੀਂ ਬਿਜਲੀ ਵਿਭਾਗ ਨਾਲ ਗੱਲ ਕਰਕੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਜੋ ਜਿਹੜੀਆਂ ਤਾਰਾਂ ਜੇਈ ਸਾਹਿਬ ਨੂੰ ਪੁੱਛ ਕੇ ਵੀ ਸਾਰੀਆਂ ਮੋਟਰਾਂ ਦੀਆਂ ਤਕਰੀਬਨ ਸੜ ਗਈਆਂ ਤੇ ਉਹ ਸਾਨੂੰ ਨਵੀਆਂ ਦਿੱਤੀਆਂ ਜਾਣ।
ਤੇ ਵੀਰੇ ਕੋਈ ਤੁਹਾਡੇ ਇੱਕ ਤਾਂ ਟਰੈਕਟਰ ਮੱਚਿਆ ਹਨਾ ਜੀ, ਕੋਈ ਹੋਰ ਟਰਾਲੀ ਜਾਂ ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਸਾਡੇ ਪਿੰਡ ਇੱਕ ਟਰੈਕਟਰ ਆ, ਜਗਦੀਸ਼ ਸਿੰਘ ਸਨ ਆਫ ਕੁਲਵੰਤ ਸਿੰਘ, ਉਹਦਾ ਜਿਹੜਾ ਟਰੈਕਟਰ ਆ ਅੱਗ ਬੁਝਾਉਂਦੇ ਸਮੇਂ ਹਾਈਵੇ ਦੇ ਨੇੜੇ ਉਹ ਮੰਨ ਲਾ ਮੱਚ ਗਿਆ ਤੇ ਉਹ ਏਜੰਸੀ ਨਾਲ ਗੱਲ ਹੋਈ ਆ ਜੀ, ਉਹ ਮਦਦ ਕਰਨਗੇ ਏਜੰਸੀ ਵਾਲੇ ਉਹਨਾਂ ਦੀ ਜਿਵੇਂ ਵੀ ਹੁੰਦੀ ਆ। ਤੇ ਇੱਕ ਅਸੀਂ ਅਪੀਲ ਕਰਦੇ ਆ ਸਭ ਤੋਂ ਵੱਡੀ ਵੀ ਜਿੰਨਾ ਵੀ ਪਿੰਡਾਂ ਦੇ ਵਿੱਚ ਆਈ ਅੱਗ ਲੱਗੀ ਆ ਵੀ ਸਾਰਿਆਂ ਪਿੰਡਾਂ ਚੋਂ ਅਸੀਂ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ ਸੁਬਾਹ ਤੇ ਪ੍ਰਸ਼ਾਸਨ ਨਾਲ ਵੀ ਗੱਲ ਕਰਦੇ ਆ ਵੀ ਜੇ ਵੱਧ ਤੋਂ ਵੱਧ ਹੋ ਸਕੇ ਵੀ ਇਹਨਾਂ ਪਿੰਡਾਂ ਨੂੰ ਜਾਂ ਤਕਰੀਬਨ ਨੇੜੇ ਤੇੜੇ ਪਿੰਡਾਂ ਨੂੰ ਮੰਨ ਲਾ ਜਿਹੜੀ ਫਾਇਰ ਬ੍ਰਿਗੇਡ ਆ, ਉਹ ਜਿਹੜੀ ਮਸ਼ੀਨ ਆ, ਆਮ ਪਾਣੀ ਵਾਲੀਆਂ ਟੈਂਕੀਆਂ ਸਾਰਿਆਂ ਪਿੰਡਾਂ ਦੇ ਵਿੱਚ ਲਗਭਗ ਹੈਗੀਆਂ।
ਤੇ ਉਹਨਾਂ ਦੇ ਉੱਪਰ 2 ਤੋਂ 2.5 ਲੱਖ ਰੁਪਏ ਦਾ ਖਰਚਾ ਆਉਂਦਾ। ਜੇਕਰ ਉਹ ਸਾਰਿਆਂ ਪਿੰਡਾਂ ਨੂੰ ਪੰਚਾਇਤ ਫੰਡ ਚੋਂ ਜਾਂ ਕਿਸੇ ਵੀ ਤਰੀਕੇ ਨਾਲ ਲਾਉਣ ਦੀ ਇਜਾਜ਼ਤ ਹੋਵੇ, ਤਾਂ ਉਹ ਜਿਹੜੀਆਂ ਟੈਂਕੀਆਂ ਉਹ ਫਾਇਰ ਬ੍ਰਿਗੇਡ ਦਾ ਰੂਪ ਧਾਰ ਲੈਣਗੀਆਂ ਤੇ ਉਹ ਜਿਹੜਾ ਅੱਗ ਦਾ ਜਿਹੜਾ ਨੁਕਸਾਨ ਆ, ਉਹਨੂੰ ਮੰਨ ਲਾ ਅਸੀਂ ਕਿਸੇ ਹੱਦ ਤੱਕ ਵੱਧ ਤੋਂ ਵੱਧ ਅਸੀਂ ਉਹਨੂੰ ਬਚਾ ਸਕਦੇ ਹਾਂ।
ਉਹ ਸਿਸਟਮ ਲੱਗ ਜਾਵੇ, ਤੁਸੀਂ ਸਰਕਾਰ ਤੋਂ ਮੰਗ ਕਰਦੇ?
ਮੰਗ ਕਰਦੇ ਆ ਵੀ ਕਿਸੇ ਤਰੀਕੇ ਨਾਲ ਉਹ ਜਿਹੜਾ ਟੈਂਕੀ ਦੇ ਉੱਪਰ ਹੀ ਲੱਗ ਜਾਂਦਾ। ਅਸੀਂ ਵੇਖ ਕੇ ਆਏ ਆ ਮੋਗੇ ਤੇ ਉਹ ਕਹਿੰਦੇ ਸੀ 2 ਤੋਂ 2.5 ਲੱਖ ਰੁਪਈਆ ਖਰਚਾ ਆਊਗਾ, ਪਰ ਉਹਦੇ ਨਾਲ ਬਹੁਤ ਕਾਫੀ ਹੱਦ ਤੱਕ ਜਿਹੜਾ ਮੰਨ ਲਾ ਵੀ ਅੱਗ ਨੂੰ ਕਾਬੂ ਕੀਤਾ ਜਾ ਸਕਦਾ ਜੀ।
ਅੱਗ ਤੇ ਕੰਟਰੋਲ ਜੀ ਜੀ, ਧੰਨਵਾਦ ਵੀਰ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਜਿਹੜਾ ਵੀ ਵੀਰ ਰਟੌਲ ਰੋਹੀ ਦੇ ਨੇੜੇ ਤੇੜੇ ਦੇ ਪਿੰਡ ਆ, ਇਹਨਾਂ ਨੂੰ ਨਾੜ ਦੀ ਲੋੜ ਆ, ਨਾੜ ਦੀ ਜ਼ਰੂਰਤ ਆ, ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਤੇ ਇਹਨਾਂ ਦੀ ਮਦਦ ਕਰੋ। ਸਰਪੰਚ ਸਾਹਿਬ, ਇੱਕ ਵਾਰੀ ਲਾਸਟ ਵਾਰੀ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਮੈਂ ਨੰਬਰ ਦੁਬਾਰਾ ਬੋਲਦਾ ਜੀ, 84998 ਜੀ, 000004 ਜੀ।
ਜੀ, ਧੰਨਵਾਦ ਜੀ। ਸਾਡੇ ਨਾਲ ਕੁਲਵਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਖੋਸਾ ਤੋਂ ਨੇ। ਬਾਈ ਕੁਲਵਿੰਦਰ ਸਿੰਘ ਜੀ, ਤੁਸੀਂ ਵੀ ਇੱਕ ਸੰਗਤ ਨੂੰ, ਇਲਾਕੇ ਨਿਵਾਸੀਆਂ ਨੂੰ ਅਪੀਲ ਕਰੋ ਵੀ ਜਿਹੜੀ ਤੁਹਾਨੂੰ ਨਾੜ ਦੀ ਜ਼ਰੂਰਤ ਆ ਜੀ, ਤੇ ਇੱਕ ਆਪਣਾ ਨੰਬਰ ਬੋਲ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੱਲ੍ਹ ਜੋ ਸਾਡੇ ਪਿੰਡ 'ਚ ਸਾਡੇ ਨਾਲ ਦਰਦਨਾਕ ਵਾਕਾ ਹੋਇਆ, ਬਹੁਤ ਹੀ ਖਤਰਨਾਕ ਸੀ, ਜਿਹਦੇ ਵਿੱਚ ਸਾਡੇ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਿਆ। ਅਸੀਂ ਲੋਕਾਂ ਦੀ ਸਹਾਇਤਾ ਵਾਸਤੇ ਆਪਦੇ ਜਾਨ ਮਾਲ ਲਾਉਣ ਦੀ ਵੀ ਖਾਤਰ ਤੇ ਬਹੁਤ ਤਿਆਰ ਸੀਗੇ। ਅਸੀਂ ਟਰੈਕਟਰ ਆਪਦੇ ਵਿੱਚ ਵਾੜੇ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਦਰਤ ਦਾ ਕਹਿਰ, ਜਿਹੜੀ ਹਨੇਰੀ ਨੇ ਸਾਡੀ ਵਾਹ ਨਹੀਂ ਜਾਣ ਦਿੱਤੀ। ਇਹਦੇ ਵਿੱਚ ਸਾਡੇ ਘਰਾਂ ਦਾ ਬਹੁਤ ਨੁਕਸਾਨ ਹੋਇਆ, ਤੂੜੀ ਦਾ, ਕੱਲੀ ਤੂੜੀ ਦਾ ਨੁਕਸਾਨ ਹੋਇਆ। ਬਾਕੀ ਸਾਡੇ ਦਾਣਾ ਫੱਕਾ ਜੀ ਜੋ ਸਾਂਭ ਗਿਆ ਸੀਗਾ ਸਾਰਿਆਂ ਦਾ ਜੀ। ਕੱਲ੍ਹ ਦਾਸ ਦੇ ਵੀ ਮਸ਼ੀਨਾਂ ਦੋ ਵੜਦੀਆਂ ਸੀਗੀਆਂ, ਪਿੰਡ ਨੇ ਸਹਿਯੋਗ ਦਿੱਤਾ, ਟਰਾਲੀਆਂ ਸੀ, ਟਰੈਕਟਰ ਸੀ। ਅਸੀਂ ਉਦੋਂ ਸਾਡੇ ਕਣਕ ਵੱਢੀ ਗਈ, ਅਸੀਂ ਸੜਕ ਤੇ ਚੜ੍ਹਾਈ ਸੀਗੀ ਤੇ ਜਦੋਂ ਅੱਗ ਪੈ ਗਈ, ਬਚਾਅ ਹੋ ਗਿਆ ਮਹਾਰਾਜ ਦੀ, ਜੋ ਹੱਥ ਦੇ ਕੇ ਰੱਖਿਆ ਦਾਤੇ ਨੇ। ਨਾੜ ਦਾ ਸਾਡੇ ਪਿੰਡ 'ਚ ਸਮੱਸਿਆ ਜੀ ਥੋੜ੍ਹੀ ਜੀ, ਜੇ ਕਿਸੇ ਕੋਲੇ ਉਹ ਨਾੜ ਹੋਵੇ, 2-4 ਕਿੱਲਿਆਂ ਦੇ ਬੰਦੇ ਨੂੰ ਬਹੁਤ ਔਖਾ ਜੀ। ਚਲੋ, ਬਹੁਤਾਂ ਕੋਲ ਤਾਂ ਹਜੇ ਤੂੜੀ ਪਈ ਆ, ਜਿਹੜੇ 2-4 ਕਿੱਲਿਆਂ ਵਾਲੇ ਆ ਨਾ, ਗਰੀਬ ਆ, ਉਹਨਾਂ ਨੂੰ ਤੂੜੀ ਦੀ ਸਮੱਸਿਆ। ਜੇ ਕਿਸੇ ਬਾਈ ਕੋਲੇ ਨਾੜ ਹੋਵੇ ਤੇ ਉਹ ਸਾਡੇ ਪਿੰਡ ਸਰਪੰਚ ਸਾਹਿਬ ਨਾਲ ਜਾਂ ਮੇਰੇ ਨਾਲ ਸੰਪਰਕ ਕਰੇ।
ਆਪਣਾ ਨੰਬਰ ਬੋਲ ਦਿਓ ਜੀ ਬਾਈ।
ਹਾਂਜੀ, 9814101669।
ਦੁਬਾਰਾ ਫਿਰ ਬੋਲ ਦਿਓ।
9814101669। ਦਾਸ ਦਾ ਨਾਂ ਕੁਲਵਿੰਦਰ ਸਿੰਘ ਆ, BKU Khosa ਸੂਬਾ ਕਮੇਟੀ ਮੈਂਬਰ ਆ ਮੈਂ। ਤੇ ਜੇ ਕੋਈ ਬਾਈ ਨਾੜ ਦੀ ਸਹਾਇਤਾ ਕਰਨੀ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲੇ, ਅਸੀਂ ਅਗਾਂਹ ਗਰੀਬਾਂ ਦਾ ਸਹਿਯੋਗ ਦੇਵਾਂਗੇ ਜੀ।
ਜੀ। ਬਾਈ, ਤੁਹਾਡਾ ਆਪਦਾ ਕਿੰਨਾ ਕੁ ਨਾੜ ਮੱਚਿਆ ਜੀ?
ਮੇਰਾ ਜੀ 7 ਕਿੱਲੇ ਨਾੜ ਸੜਿਆ।
7 ਕਿੱਲੇ ਨਾੜ।
7 ਕਿੱਲੇ।
ਤੁਹਾਨੂੰ ਤਾਂ ਨਹੀਂ ਲੋੜ ਹੈਗੀ?
ਨਹੀਂ ਜੀ, ਆਪਣੇ ਹਜੇ ਹੈਗਾ ਮੇਰੇ ਕੋਲ। ਕੱਲ੍ਹ ਮਨਸੂਰਾ ਦੇ ਬਾਈ ਜੀ ਆਏ ਸੀਗੇ।
ਅੱਛਾ ਜੀ।
ਉਹਨਾਂ ਨੇ ਆਖਿਆ ਵੀ ਜਿੰਨੀ ਤੈਨੂੰ ਲੋੜ ਆ ਤੇ ਸਾਡੇ ਕੋਲ ਤੂੜੀ ਬਣਾ ਲਓ। ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ।
ਜੀ।
ਤੇ ਰਾਤ ਦੇ ਮੇਰੇ ਕੋਲੇ ਆਏ ਆ, ਉਹ ਕਹਿੰਦੇ ਬਾਈ ਜਿਹਨੂੰ ਕੋਈ ਨਾੜ ਦੀ ਲੋੜ ਹੋਵੇ ਨਾ ਤੂੜੀ ਦੀ, ਤੇ ਉਹ ਬਣਾ ਸਕਦਾ।
ਜੀ। ਵੀਰੋ, ਫੇਰ ਹੱਥ ਜੋੜ ਕੇ ਬੇਨਤੀ ਆ, ਰਟੌਲ ਰੋਹੀ ਪਿੰਡ ਦੇ ਵਿੱਚ ਖੜੇ ਆ, ਨਾੜ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਆਪ ਜੀ ਨੂੰ ਬੇਨਤੀ ਕਰਦੇ ਆ, ਜਿਹੜਾ ਵੀਰ ਵੀ ਇਸ ਪਿੰਡ ਦੀ ਮਦਦ ਕਰ ਸਕਦਾ ਤੇ ਮੋਢੇ ਨਾਲ ਮੋਢੇ ਲਾ ਕੇ ਖੜੋ ਜੀ। ਇੰਨੀਆਂ ਬੇਨਤੀਆਂ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।